ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਤੇ ਜਿਹੜੀ ਨਕੇਲ ਪਾਉਣ ਵਾਸਤੇ ਹਰ ਸੰਭਵ ਜਿਹੜੀ ਪੰਜਾਬ police ਕੋਸ਼ਿਸ਼ ਕਰ ਰਹੀ ਹੈ, ਤਾਂ ਉੱਥੇ ਇੱਕ ਐਸਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨਸ਼ਾ ਤਸਕਰ ਦੇ ਘਰ ਰੇਡ ਕਰਨ ਗਈ। ਜੀ ਹਾਂ, ਤੁਹਾਨੂੰ ਦੱਸੇ ਫਿਰੋਜ਼ਪੁਰ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਜਦੋਂ police ਰੇਡ ਕਰਨ ਜਾਂਦੀ ਹੈ ਤਾਂ police ਵੀ ਹੱਕੀ ਬੱਕੀ ਰਹਿ ਜਾਂਦੀ ਹੈ। ਹੋਇਆ ਇਸ ਤਰ੍ਹਾਂ ਕਿ ਨਸ਼ਾ ਤਸਕਰ ਵੱਲੋਂ ਆਪਣੀ ਅਲਮਾਰੀ, ਜਿਹੜੀ ਕੱਪੜਿਆਂ ਦੀ ਅਲਮਾਰੀ ਹੁੰਦੀ ਆ, ਉਹਦੇ ਬੈਕ ਸਾਈਡ ਦੇ ਉੱਤੇ ਇੱਕ ਨੀਚੇ ਜਾਣ ਵਾਸਤੇ ਇੱਕ ਤਹਿਖਾਨਾ ਬਣਾਇਆ ਹੁੰਦਾ, ਇੱਕ ਸੁਰੰਗ ਬਣਾਈ ਹੁੰਦੀ ਹੈ ਜਿੱਥੇ ਸਾਰਾ ਜਿਹੜਾ ਨਸ਼ਾ ਰੱਖਿਆ ਜਾਂਦਾ ਹੈ। ਤਾਂ police ਨੂੰ ਜਦੋਂ ਇਸ ਚੀਜ਼ ਦਾ ਪਤਾ ਚੱਲਦਾ ਹੈ ਤਾਂ police ਦੇ ਵੀ ਜਿਹੜੇ ਹੋਸ਼ ਉੱਡ ਜਾਂਦੇ ਨੇ। ਤਾਂ police ਵੱਲੋਂ ਨੀਚੇ ਜਾ ਕੇ ਤੇ ਸਾਰੀ ਜਿਹੜੀ ਜਾਂਚ ਕੀਤੀ ਜਾਂਦੀ ਹੈ ਤਾਂ ਉੱਥੋਂ ਜਿਹੜਾ ਨਸ਼ਾ ਬਰਾਮਦ ਕੀਤਾ ਜਾਂਦਾ। ਤਾਂ ਫਿਲਹਾਲ ਜਿਹੜਾ ਇੱਕ ਆਰੋਪੀ ਜਿਹੜਾ police ਵੱਲੋਂ ਕਾਬੂ ਕਰ ਲਿੱਤਾ ਗਿਆ ਹੈ। ਤਾਂ ਕੀ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਸੀਨੀਅਰ police ਅਧਿਕਾਰੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜ਼ੀਰਾ ਦੇ ਏਰੀਏ ਦੇ ਵਿੱਚ ਥਾਣਾ ਮੱਲਾਂ ਵਾਲੇ ਦੇ ਵਿੱਚ ਮੁਕੱਦਮਾ ਨੰਬਰ 35 ਦਰਜ ਕੀਤਾ ਹੈ ਐਨਡੀਪੀਐਸ ਐਕਟ ਦਾ, ਜਿੱਥੇ 500 ਗ੍ਰਾਮ ਅਫੀਮ, ਇੱਕ ਮੋਟਰਸਾਈਕਲ ਸਪਲੈਂਡਰ ਤੇ ਇਹ ਬਰਾਮਦ ਕੀਤੇ ਗਏ ਆ। ਉਹ ਗੁਰਪ੍ਰਤਾਪ ਸਿੰਘ ਪੁੱਤਰ ਗੁਰਮੁਖ ਸਿੰਘ ਤੇ ਰਛਪਾਲ ਸਿੰਘ ਉਰਫ ਪਾਲਾ ਪੁੱਤਰ ਹਰਮੇਸ਼ ਸਿੰਘ, ਇਹ ਵਾਸੀ ਇੱਕ ਤਾਂ ਗੁਲਾਮੀ ਵਾਲੇ ਦਾ ਥਾਣਾ ਆਰਐਫਕੇ ਤੇ ਦੂਸਰਾ ਜਿਹੜਾ ਲੇਲੇ ਵਾਲਾ ਥਾਣਾ ਸਦਰ ਫਿਰੋਜ਼ਪੁਰ ਦਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ 500 ਗ੍ਰਾਮ ਅਫੀਮ ਬਰਾਮਦ ਹੋਈ ਹੈ। ਇੱਥੇ ਇਹ ਦੱਸਣਯੋਗ ਹੈ ਵੀ ਜਦੋਂ ਇਹਦਾ ਆਪਾਂ ਘਰ ਦੇ ਵਿੱਚ ਬਾਅਦ ਦੇ ਵਿੱਚ ਸਰਚ ਕਰ ਰਹੇ ਸੀ ਆਫਟਰ ਰਿਕਵਰੀ, ਤਾਂ ਉੱਥੇ ਇਸਨੇ ਆਪਣੀ ਅਲਮਾਰੀ ਦੇ ਵਿੱਚ ਇੱਕ ਸੀਕ੍ਰੇਟ ਦਰਵਾਜ਼ਾ ਬਣਾਇਆ ਹੋਇਆ ਸੀ ਜਿੱਥੋਂ ਥੱਲੇ ਪੌੜੀਆਂ ਉਤਰਦੀਆਂ ਸੀ। ਇੱਕ ਬੇਸਮੈਂਟ ਦੇ ਵਿੱਚ ਇੱਕ ਕਮਰਾ ਇਹਨੇ ਬਣਾਇਆ ਹੋਇਆ ਸੀ ਜਿੱਥੇ ਇਹ ਮੋਸਟ ਪ੍ਰੋਬਬਲੀ ਜਦੋਂ ਵੀ police ਜੇ ਕੋਈ ਇਹਦੇ ਰੇਡ ਕਰੂਗੀ ਤਾਂ ਉੱਥੇ ਇਹ ਲੁਕ ਜਾਂਦਾ ਸੀ ਤਾਂ ਕਿ ਨਾ ਮਿਲੇ।
ਕੰਮ ਕੱਲਾ ਅਫੀਮ ਦਾ ਕਰਦਾ ਸੀ ਜਾਂ ਚਿੱਟੇ ਦਾ ਦੇ ਨਾਲ?
ਹੁਣ ਤੱਕ ਜਿਹੜਾ ਆਇਆ ਇਹ ਅਫੀਮ ਫੜੀ ਹੈ ਜੀ, ਬਾਕੀ ਜੇ ਕੋਈ ਹੋਰ ਸਾਹਮਣੇ ਆਇਆ ਉਸ ਹਿਸਾਬ ਨਾਲ ਕਾਰਵਾਈ ਕੀਤੀ ਇਹ ਪਹਿਲਾ ਪਰਚੇ ਦਾ ਹਜੇ ਮੈਂ ਉਹ ਚੈੱਕ ਕਰ ਲੈਣੇ ਜੀ, ਉਹ ਚੈੱਕ ਕਰ ਰਹੇ ਆ ਜੀ, ਇਨਵੈਸਟੀਗੇਸ਼ਨ ਕਰ।
ਪਰਚਾ ਪੁਰਚਾ ਹੈਗਾ ਜੀ ਪਹਿਲਾਂ ਇਹਦੇ ਤੇ ਕੋਈ? ਲੱਗਦਾ ਕਿ ਜਿਵੇਂ ਇਹਨੇ ਕਮਰਾ ਬਣਾਇਆ ਸੀ ਅਲਮਾਰੀ ਦੇ ਮਗਰ ਫਿਲਮੀ ਤਰੀਕੇ ਨਾਲ, ਤੇ ਵਾਕਈ police ਤੋਂ ਬਚਣ ਲਈ ਔਰ ਵੱਡਾ ਸਮਗਲਰਾਂ ਦੇ ਨਾਲ ਇਹਦੇ ਹੱਥ ਹੋ ਸਕਦੇ ਆ ਵੀ ਜਿਹੜਾ ਇੰਨਾ ਆਪਦਾ ਬਣਾਈ ਬੈਠਾ ਸੀ ਪਹਿਲਾਂ ਹੀ ਜੀ?
ਬਿਲਕੁਲ ਹੋ ਸਕਦੇ ਜੀ, ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਇਹਨੇ ਇੰਨਾ ਉਹਦੇ ਮਿਹਨਤ ਕਰਕੇ ਥੱਲੇ ਕਮਰਾ ਬਣਾਇਆ ਹੋਇਆ ਤੇ ਕੋਈ ਹੋਰ ਕਿਸੇ ਕੰਮ ਵਾਸਤੇ, ਪਰਪਸ ਵਾਸਤੇ ਤਾਂ ਨਹੀਂ ਆ ਉਹ, ਤੇ ਸੀਕ੍ਰੇਟ ਉਹਦਾ ਰਸਤਾ ਬਣਾਇਆ ਹੋਇਆ।
Sher E Punjab News ਚੈਨਲ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।